ਹਾਂਜੀ, ਕੀ ਨਾਮ ਹੈ ਤੁਹਾਡਾ?
ਸਰ ਜੀ, ਅਜੀਤ ਸਿੰਘ ਅਜੇ, ਮੈਂਬਰ ਪੰਚਾਇਤ ਪਿੰਡ ਬੀੜਤਲਾ, ਜ਼ਿਲ੍ਹਾ ਬਠਿੰਡਾ ਜੀ। ਨਸ਼ਾ ਵਿਰੋਧੀ।
ਕੀ ਕਹਿਣਾ ਚਾਹੋਗੇ ਅੱਜ ਦੇ ਬਾਰੇ ਜੀ?
ਸਰ, ਅੱਜ ਪੁਲਿਸ ਨੇ ਰੇਡ ਕੀਤੀ ਸੀ ਪਿੰਡ ਤੇ ਨਸ਼ੇ ਤਸਕਰਾਂ ਦੇ ਖਿਲਾਫ, ਤੇ ਉਹ ਰੇਡ ਤਾਂ ਉਹਨਾਂ ਦੇ ਤਾਂ ਕੀ ਕਰਨੀ ਸੀਗੀ, ਉਹਨਾਂ ਨੂੰ ਤਾਂ ਪਹਿਲਾਂ ਹੀ ਇਨਫੋਰਮੇਸ਼ਨ ਦੇਤੀ ਵੀ ਅਸੀਂ ਰੇਡ ਕਰਨੀ ਹੈ, ਉਹ ਪਹਿਲਾਂ ਹੀ ਫਰਾਰ ਹੋ ਗਏ ਜੀ। ਤੇ ਜਿਹੜੇ ਸਾਡੇ ਵਰਗੇ ਨਰੋਲ ਬੰਦੇ ਸੀਗੇ ਮੈਂਬਰ ਪੰਚਾਇਤ ਨਸ਼ੇ, ਉਹ ਚੱਕ ਲਏ ਜੀ। ਮੈਨੂੰ ਚੁੱਕ ਕੇ ਲਿਆ ਜੀ, ਮੇਰੇ ਗਲਮੇ ਤੇ ਫੜ ਕੇ ਮੈਨੂੰ ਲੱਪੜ ਮਾਰਿਆ ਜੀ। ਮੇਰੇ ਬੱਚਿਆਂ ਦੇ ਮੋਬਾਈਲ ਸੀਗੇ, ਤਿੰਨ ਮੋਬਾਈਲ ਸੀ, ਤਿੰਨੋਂ ਚੱਕ ਲਏ ਜੀ ਇਹਨਾਂ ਨੇ। ਮਿੰਨਤ ਮੁੰਨਤ ਕਰਕੇ ਜਵਾਕ ਰੋਣ ਲੱਗ ਗਏ ਜੀ। ਉਹ ਜਵਾਕ ਹੋਏ ਮੇਰੀ ਮੈਡਮ ਨੂੰ ਹਵਾ ਤੋਂ ਬੋਲੇ, ਮੇਰੇ ਰਿਸ਼ਤੇਦਾਰ ਆਇਆ ਸੀ, ਉਹਨੂੰ ਮਤਲਬ ਬੇਇੱਜ਼ਤੀ ਕੀਤੀ ਇਹਨਾਂ ਨੇ ਜੀ। ਸਾਨੂੰ ਇਹ ਦਬਾਅ, ਸਾਡੀ ਜਾਂ ਆਵਾਜ਼ ਦਬਾਉਣਾ ਚਾਹੁੰਦੇ ਆ ਜੀ ਪੁਲਿਸ ਵਾਲੇ। ਖਾਸ ਕਰਕੇ ਵੇਖੋ, ਡਿਪਟੀ ਰੈਂਕ ਦੇ ਬੰਦੇ ਸਹੀ ਹੈਗੇ ਆ, SHO ਤੋਂ ਲੈਵਲ ਤੋਂ ਲੈ ਕੇ ਜਿੰਨੇ ਪੁਲਿਸ ਹੈ ਥਾਣਾ, ਚਾਹੇ CI 1 ਹੈ, CI 2 ਹੈ, STF ਹੈ, ਸਭ ਕਰਪਟ ਹੈ ਜੀ। ਮੈਂ 10 ਸਾਲ ਮੈਂ ਮੈਂਬਰ ਪੰਚਾਇਤ ਰਹਿ ਚੁੱਕਿਆ, ਮੈਂ ਡਿਪਟੀ ਤੱਕ ਮੈਂ ਵਰਤ ਕੇ ਵੇਖਿਆ ਜੀ ਸਭ। ਮੈਂ ਕਹਿੰਦਾ ਜੀ ਇਸ ਵੇਲੇ ਵੀ ਕਰਪਟ ਹੈ ਬੰਦੇ। ਤੇ ਇਹ ਜਿਹੜਾ ਹੁਣ ਸਾਡਾ ਮਨੋਬਲ ਢਾਉਣਾ ਚਾਹੁੰਦੇ ਕਿ ਕਮੇਟੀਆਂ ਜਿਹੜੀਆਂ ਖਤਮ ਕੀਤੀਆਂ ਇਹਨਾਂ ਨੇ, ਪੁਲਿਸ ਦੀ ਦੇਣ ਹੈ। ਪੁਲਿਸ ਨੇ ਕਮੇਟੀਆਂ ਮਤਲਬ ਭੰਗ ਕੀਤੀਆਂ ਗਈਆਂ। ਤੇ ਪਿੱਛੇ ਜੇ 2007 ਦੀ ਤਾਂ 11 ਦੀ ਗੱਲ ਹੈਗੀ ਹੈ, ਉਦੋਂ ਸਾਡੇ ਵੀ ਅਸੀਂ ਕਮੇਟੀ ਦੇ ਮੈਂਬਰ ਸੀਗੇ, ਸਾਡਾ ਸੁੱਖਾ ਪ੍ਰਧਾਨ ਸੀ, ਉਦੋਂ ਵੀ ਪੁਲਿਸ ਨੇ ਨਜਾਇਜ਼ ਉਸ ਬੰਦੇ ਨੂੰ ਇੰਟਰੋਗੇਟ ਕੀਤਾ, CI ਚੱਕਿਆ, ਉਸ ਬੰਦੇ ਤੇ ਪਰਚਾ ਪਾਉਣ ਦੀ ਕੋਸ਼ਿਸ਼ ਕੀਤੀ। ਫਿਰ 5 ਮਿੰਟਾਂ ਦੇ ਵਿੱਚ ਕੋਈ ਬੰਦਾ ਇਹਨਾਂ ਨੇ ਟਰੇਸ ਕੀਤਾ ਵੀ ਆਹ ਬੰਦੇ ਨੇ ਤੇਰੇ ਘਰੇ ਨਜਾਇਜ਼ ਰੱਖਿਆ, ਉਸ ਬੰਦੇ ਤੇ ਫਿਰ ਦੁਬਾਰਾ ਝੂਠਾ ਪਰਚਾ ਪਾਇਆ।
ਕੀ ਮੰਗ ਕਰਦੇ ਹੋ ਤੁਸੀਂ?
ਮੰਗ ਇਹ ਕਰਦੇ ਹਾਂ ਵੀ ਜੇ ਪੁਲਿਸ ਵਾਕਈ ਇਨਸਾਫ ਕਰਨਾ ਚਾਹੁੰਦੀ ਹੈ ਤਾਂ ਪੂਰੀ ਜਿਹੜੀ ਤਫਤੀਸ਼ ਕੀਤੀ ਜਾਵੇ। ਕੋਈ ਅਸੀਂ ਮੈਂਬਰ ਪੰਚਾਇਤ ਹੈ, ਹਰ ਬੰਦੇ ਪੁੱਛਿਆ ਜਾਵੇ, ਦੱਸਿਆ ਜਾਵੇ। ਇਹ ਥੋੜ੍ਹਾ ਵੀ ਜਿਹੜਾ ਮੈਂਬਰ ਪੰਚਾਇਤ ਉਸੇ ਦੀ ਗੱਲ ਪੈ ਜਾਂਦੀ ਜੀ। ਅੱਛਾ, ਇਹਨਾਂ ਦੇ ਕੋਈ ਆਇਡੈਂਟੀ ਕਾਰਡ ਨਹੀਂ ਹੁੰਦੇ, ਜੈਕਟਾਂ ਪਾਈਆਂ ਹੁੰਦੀਆਂ। ਅਸੀਂ ਆਇਡੈਂਟੀ ਕਾਰਡ ਫਾਦੇ ਮੈਂਬਰ ਪੰਚਾਇਤ, ਸਾਡੇ ਆਇਡੈਂਟੀ ਕਾਰਡ ਨਹੀਂ ਲੈ ਦੇਖਣਾ ਇਹਨਾਂ ਦਾ ਕੋਈ ਆਇਡੈਂਟੀ ਕਾਰਡ, ਸਾਨੂੰ ਕੀ ਪਤਾ ਵੀ ਚੋਰ ਹੈਗੇ ਜੀ ਕਿ ਸਾਧ ਹੈਗੇ ਆ, ਉਹਦਾ ਲੁਟੇਰੇ ਆ ਗਏ ਹੁਣ ਤਾਂ। ਪਿੱਛੇ ਜੇ ਕਾਂਡ ਹੋਇਆ ਜੀ, ਸੋਨਾ ਚੱਕ ਕੇ ਕਿਹਨੇ ਲੁੱਟਿਆ ਜੀ? ਉਹ ਪੁਲਿਸ ਵਾਲਿਆਂ ਨੇ ਲੁੱਟਿਆ ਜੀ। ਸਾਨੂੰ ਤਾਂ ਇਹ ਵੈਰੀਫਾਈ ਹੋਵੇ ਸਾਰੇ, ਬਿਨਾਂ ਪੁੱਛੇ ਤੋਂ ਘਰੇ ਨਹੀਂ ਵੜਨਾ ਚਾਹੀਦਾ। ਜੇ ਵੜਨਗੇ ਸਰਚ ਆਪਰੇਸ਼ਨ ਲਿਆਉਣ। ਜੇ ਸਾਨੂੰ ਪੁਲਿਸ ਨੇ ਸਾਥ ਨਾ ਦਿੱਤਾ, ਅਸੀਂ ਕੋਰਟ ਦਾ ਸਹਾਰਾ ਲਵਾਂਗੇ।
ਕੀ ਨਾਮ ਹੈ ਬਾਈ ਤੁਹਾਡਾ?
ਮੇਰਾ ਨਾਮ ਵਿਜੇ ਸਿੰਘ ਹੈ ਜੀ, ਮੈਂ ਨਸ਼ਾ ਛੁਡਾਊ ਕਮੇਟੀ ਦਾ ਪ੍ਰਧਾਨ ਹਾਂ ਜੀ। ਪਹਿਲਾਂ ਮੇਰੇ ਸੱਟਾਂ ਵੀ ਲੱਗੀਆਂ ਸੀਗੀਆਂ ਕਿਉਂਕਿ ਮੈਂ ਨਸ਼ਾ ਕਮੇਟੀ ਦੇ ਨਸ਼ੇ ਵਾਲਿਆਂ ਨੇ ਮੈਨੂੰ ਮਾਰਿਆ ਸੀਗਾ ਤੇ ਮੈਨੂੰ ਮਾਰ ਕੇ ਸੁੱਟ ਗਏ ਸੀ ਸੜਕ ਤੇ। ਮੇਰਾ ਤਾਂ ਦੂਸਰਾ ਜਨਮ ਹੈ ਜੀ, ਜਿਹਦੇ 'ਚ ਉਹਨਾਂ ਤੇ 307 ਲੱਗੀ ਸੀਗੀ। ਉਹ ਬੰਦੇ ਵੀ ਪਛਾਣ ਲੈ ਗਏ ਸੀ, ਕੁਛ ਅੰਦਰ ਕਰਦੇ।
ਹੁਣ ਕੀ ਚੱਕਰ ਹੋਇਆ, ਅੱਜ ਮੇਰੇ ਬ੍ਰਦਰ ਨੂੰ ਚੱਕ ਕੇ ਲੈ ਕੇ ਆਏ ਜੀ। ਇਹ ਕੋਈ ਰੰਜਿਸ਼ ਕਾਰਨ ਚੱਕ ਕੇ ਲੈ ਕੇ ਆਇਆ। ਇਹਨਾਂ ਨੂੰ ਪਤਾ ਵੀ ਰੰਜਿਸ਼, ਜਾਂ ਤਾਂ ਇਹਨਾਂ ਨੇ ਕੋਈ ਪੈਸੇ ਲਏ ਆ ਜੀ ਤੇ ਜਾਂ ਇਹਨਾਂ ਨੂੰ ਪਤਾ ਜੀ। ਸਾਨੂੰ ਉਹ ਬੰਦਾ ਦੱਸਿਆ ਜਾਵੇ ਜਿਹਨੇ ਇਹਦੇ ਖਿਲਾਫ ਦਰਖਾਸਤ ਦਿੱਤੀ ਹੈ ਜਾਂ ਇਹ ਕੋਈ ਆਇਆ, ਇਹਨੂੰ ਕਿਸ ਕਿਸ ਟੌਪਿਕ ਤੇ ਚੱਕ ਕੇ ਲੈ ਕੇ ਆਇਆ, ਸਾਨੂੰ ਇਹ ਕਲੀਅਰ ਹੋਣਾ ਚਾਹੀਦਾ। ਜੇ ਕਿਸੇ ਨੇ ਦਰਖਾਸਤ ਦਿੱਤੀ ਹੈ ਤਾਂ ਅਸੀਂ ਮਨਜ਼ੂਰ ਹੈ ਵੀ ਚੱਲ ਆਹ ਬੰਦੇ ਨੇ ਦਰਖਾਸਤ ਦਿੱਤੀ ਹੈਗੀ ਹੈ, ਠੀਕ ਹੈ। ਜੇ ਕਿਸੇ ਨੇ ਦਰਖਾਸਤ ਨਹੀਂ ਦਿੱਤੀ ਤਾਂ ਸਾਨੂੰ ਕਿਸ ਟੌਪਿਕ ਤੇ ਚੱਕ ਕੇ ਲਿਆਇਆ? ਸਾਡਾ ਬਿਲਕੁਲ ਨਿਰੋਲ ਆ, ਸਾਡੇ ਤੇ ਜ਼ਿੰਦਗੀ 'ਚ ਕੋਈ ਪਰਚਾ ਹੋਵੇ, ਅਸੀਂ ਕੋਰਟ ਦੇ ਵਿੱਚ ਕੰਮ ਕਰਦੇ ਹਾਂ, ਪੁਲਿਸ ਦਾ ਹਰ ਹਰ ਪੱਖੋਂ ਸਾਥ ਦਿੰਦੇ ਹਾਂ ਜੀ। ਮੈਨੂੰ ਘੱਟੋ ਘੱਟ 25 ਸਾਲ ਹੋ ਗਏ ਜੀ ਇਹਨਾਂ ਦੇ ਡਿਪਾਰਟਮੈਂਟ ਦੇ ਵਿੱਚ ਰਲੇ ਹੋਏ। ਜੇ ਅੱਜ ਸਾਡੇ ਨਾਲ ਧੱਕਾ ਹੋ ਰਿਹਾ ਹੈਗਾ ਤਾਂ ਕੱਲ੍ਹ ਆਮ ਬੰਦੇ ਦੀ ਕੀ ਵੈਲਿਊ ਹੈ ਜੀ?
ਕੌਣ ਲੈ ਕੇ ਆਏ ਚੱਕ ਕੇ ਜੀ?
ਇਹ ਚੱਕ ਲੈ ਕੇ ਐਸਐਚਓ ਸਾਹਿਬ ਸੀਗੇ ਆਪਣੇ ਹਰਜਿੰਦਰ ਸਿੰਘ ਜੀ ਚੱਕ ਕੇ ਲੈ ਕੇ ਆਏ, ਜਸਵਿੰਦਰ ਸਿੰਘ ਜੀ ਸੀਗੇ, ਇਹ ਸਾਰੇ ਸੀਗੇ, ਇਹ ਚੱਕ ਲਿਆ ਸੀ। ਉੱਥੇ ਗੱਲ ਵੀ ਹੋਈ ਆ ਸਾਡੀ ਵੀ ਅਸੀਂ ਯਾਰ ਬਿਲਕੁਲ ਨਿਰੋਲ ਆਂ, ਅਸੀਂ ਪੰਚਾਇਤ ਮੈਂਬਰ ਹੈਗੇ ਆ, ਅਸੀਂ ਤੁਹਾਨੂੰ ਕਾਰਡ ਦਿਖਾਉਂਦੇ ਹੈਗੇ। ਕਹਿੰਦੇ ਕੋਈ ਨਹੀਂ ਜੀ, ਉੱਥੇ ਚੱਲੋ ਥਾਣੇ। ਸਾਡੀ ਪਿੰਡ ਦੇ ਵਿੱਚ ਇਹਨਾਂ ਨੇ ਬੇਇੱਜ਼ਤੀ ਕੀਤੀ ਹੈ। ਅਸੀਂ ਇਹਨਾਂ ਤੇ ਮਾਨਹਾਨੀ ਦਾ ਦਾਅਵਾ ਵੀ ਕਰਾਂਗੇ ਵੀ ਸਾਨੂੰ ਕਰੋ ਕਿਸ ਟੌਪਿਕ ਤੇ ਚੱਕ ਕੇ ਲੈ ਕੇ ਆਏ ਜੀ।
ਕਿਸ ਕਰਕੇ ਲੈ ਕੇ ਆਏ ਚੱਕ ਕੇ ਜੀ?
ਪਰ ਚਿੱਟਾ ਕੇ ਚਿੱਟਾ ਵੇਚਦੇ ਹੋ ਜੀ, ਚਿੱਟਾ ਵੇਚਦੇ ਹੋ, ਕੋਈ ਚਿੱਟਾ ਬਰਾਮਦ ਨਹੀਂ ਹੋਇਆ। ਇੱਥੋਂ ਤੱਕ ਵੀ ਅੱਧੇ ਪਿੰਡ ਦੇ ਬੰਦੇ ਇਹੋ ਜਿਹੇ ਚੱਕ ਕੇ ਲਿਆਏ ਜਿਹੜੇ ਬਿਲਕੁਲ ਵਿਚਾਰੇ ਨਿਰੋਲ ਹੈਗੇ ਆ, ਜਿਨ੍ਹਾਂ ਦੀ ਤਿੰਨ ਤਿੰਨ ਵਾਰੀ ਪਹਿਲਾਂ ਜ਼ਮਾਨਤਾਂ ਕਰਾ ਚੁੱਕੇ ਆ ਜੀ। ਇਹ ਤਾਂ ਸ਼ੁਕਰ ਮਨਾਓ ਵੀ ਸਾਡੇ ਕੋਲ ਜੇ ਹਿਨਾ ਗੁਪਤਾ ਮੈਡਮ ਨਾ ਆਉਂਦੀ, ਅਸੀਂ ਗੱਲ ਨਾ ਕਰਦੇ, ਤਾਂ ਮੇਰੇ ਬ੍ਰਦਰ ਤੇ ਪੰਚ ਤੇ ਵੀ ਪਰਚਾ ਪੈ ਜਾਣਾ ਸੀਗਾ। ਸਾਡੇ ਅਸੀਂ ਚਿੱਟੇ ਦੇ ਲਾਈਨ ਦੇ ਵਿੱਚ ਆ ਗਏ ਸੀਗੇ, ਨਾਲੇ ਅਸੀਂ ਚਿੱਟਾ ਛਡਾਉਣ ਦੇ ਹੱਕ 'ਚ ਹੈਗੇ ਆ। ਸੱਟਾਂ ਵੀ ਖਾਧੀਆਂ, ਆਪਣੀ ਜਾਨ ਵੀ ਗਵਾਈ ਹੈ, ਇਹਨਾਂ ਦਾ ਸਾਥ ਵੀ ਦਿੱਤਾ ਹੈ। ਹੁਣ ਪੁਲਿਸ ਯਾਰ ਸਾਨੂੰ ਖਰਾਬ ਕਰ ਰਹੀ ਹੈ। ਪੁਲਿਸ ਕੀ ਕਰ ਰਹੀ ਹੈ? ਚਿੱਟੇ ਵਾਲੇ ਤੋਂ ਲੈ ਰਹੀ ਹੈ ਪੈਸੇ ਜੀ। ਪੈਸੇ ਲੈ ਕੇ ਨਜਾਇਜ਼ ਬੰਦੇ ਤੇ ਪਰਚੇ ਪਵਾਏ ਜਾ ਰਹੇ ਨੇ। ਜਿਹੜੀ ਅਸੀਂ ਲਿਸਟ ਦਿੱਤੀ ਹੈ ਇਹਨਾਂ ਨੂੰ, ਉਹਦੇ ਚੋਂ ਇੱਕ ਵੀ ਬੰਦਾ ਨਹੀਂ ਚੱਕਦੇ। ਇਹਨਾਂ ਨੂੰ ਪਤਾ ਹੈ ਵੀ ਸਾਡਾ ਖਾਣ ਬੰਦ ਹੋ ਜਾਊਗਾ ਜੀ। ਇਸ ਕਰਕੇ ਲਿਸਟ ਅਸੀਂ ਐਸਐਸਪੀ ਸਾਹਿਬ ਨੂੰ ਵੀ ਦੇ ਚੁੱਕੇ ਹੈਗੇ ਹਾਂ, ਠੀਕ ਹੈ। ਐਸਐਸਪੀ ਸਾਹਿਬ ਨੇ ਇਹਨਾਂ ਨੂੰ ਮਾਰਕ ਕੀਤੀ ਹੈ। ਇੱਕ ਨਾਲ ਇਹ ਬਦਨਾਮੀ ਕਰਦੇ ਆ, ਫਲਾਣੇ ਬੰਦੇ ਨੇ ਦੇਤੀ ਤੁਹਾਡੇ ਖਿਲਾਫ ਦਰਖਾਸਤ ਜੀ, ਫਲਾਣੇ ਖਿਲਾਫ ਦੇਤੀ, ਬਦਨਾਮ ਕਰੀ ਜਾਂਦਾ ਸਾਨੂੰ, ਪਿੰਡ ਦੇ ਵਿੱਚ ਲੜਾਈ ਜਾਂਦੇ ਇੱਕ ਦੂਜੇ ਨੂੰ ਜੀ। ਹੈ ਸਾਰਾ ਕਾਰਨ ਪੁਲਿਸ ਦਾ ਜੀ। ਇਹ ਪੁਲਿਸ ਵਿੱਚੋਂ ਪੈਸੇ ਖਾਂਦੀ ਹੈ, ਪੁਲਿਸ ਹੀ ਸਾਨੂੰ ਬਦਨਾਮ ਕਰਦੀ ਹੈ, ਪੁਲਿਸ ਹੀ ਇਹ ਕੰਮ ਕਰ ਰਹੀ ਹੈ। ਚਿੱਟਾ ਵਿਕਾਉਣ 'ਚ 100% ਪੁਲਿਸ ਦਾ ਹੱਥ ਹੈ। ਜੇ ਪੁਲਿਸ ਸਹੀ ਹੋ ਜੇ ਤਾਂ ਅਸੀਂ ਕਹਿੰਦੇ ਸਾਡੇ ਪਿੰਡ 'ਚੋਂ ਚਿੱਟਾ 2 ਦਿਨ 'ਚ ਅਸੀਂ ਖਤਮ ਕਰ ਦਾਂਗੇ। ਮੈਂ 60% ਚਿੱਟਾ 3 ਦਿਨਾਂ ਦੇ ਵਿੱਚ ਬੰਦ ਕਰਤਾ ਸੀ। ਸਾਰੇ ਮੇਰੇ ਗਵਾਹ ਖੜੇ ਨੇ ਜਿੰਨੇ, ਜਿਹਨਾਂ ਨੂੰ ਸਾਰਿਆਂ ਨੂੰ ਪੁੱਛ ਲਓ, ਪੁਲਿਸ ਨੂੰ ਵੀ ਪਤਾ ਹੈ। ਪਰ ਪੁਲਿਸ ਡਰਨ ਲੱਗ ਗਈ ਇਸ ਗੱਲ ਤੇ ਵੀ ਜੇ ਇਹ ਇਹਨਾਂ ਦਾ ਚਿੱਟਾ ਬੰਦ ਹੋ ਗਿਆ ਤਾਂ ਕਹਿਣ ਦਾ ਮਤਲਬ ਹੈ ਵੀ ਸਾਨੂੰ ਪੈਸੇ ਨਹੀਂ ਆਉਣੇ। ਇਹ ਜਿਹੜੇ ਬੰਦੇ ਨਜਾਇਜ਼ ਹਨ, ਜਿਹੜੇ ਬੰਦੇ ਬੋਲਦੇ ਆ ਚਾਰ, ਇਹਨਾਂ ਨੂੰ ਚੁੱਪ ਕਰਾਈਏ, ਇਹਨਾਂ ਤੇ ਪਰਚੇ ਪਾਈਏ।
ਤੇ ਅੱਜ ਸਵੇਰ ਸਰਚ ਅਭਿਆਨ ਦੀ ਤੁਹਾਡੇ ਪਿੰਡ 'ਚ ਚਲਾਈ ਗਈ ਹੈ ਮੁਹਿੰਮ। ਅੱਜ ਸਵੇਰ ਕਈ ਬੰਦੇ ਅਰੈਸਟ ਵੀ ਕੀਤੇ ਗਏ ਆ, ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਉਹਦੇ ਵਿੱਚ ਸਰ ਕੋਈ ਪੰਜ ਚਾਰ ਬੰਦੇ ਹੋਣਗੇ ਜੇ ਕੋਈ ਕਰਦੇ ਵੀ ਆ ਤਾਂ ਠੀਕ ਹੈ। ਬਾਕੀ ਸਾਰੇ ਦੇ ਸਾਰੇ ਇਹਨਾਂ ਨੇ ਜਿਹੜੇ ਬੰਦੇ ਜਿਨ੍ਹਾਂ ਦੇ ਜਿੰਨੇ ਚੱਕੇ ਨਿਰੋਲ ਚੱਕਿਆ ਸਾਰੇ ਬੰਦੇ ਜੀ, ਉਹ ਕੋਈ ਵੀ ਚਿੱਟਾ ਨਹੀਂ ਵੇਚਦਾ ਹੈਗਾ। ਜੇ ਕੋਈ ਮਾੜਾ ਮੋਟਾ ਕਰਦਾ ਵੀ, ਅਸੀਂ ਕਹਿੰਦੇ ਚਲੋ ਉਹਦੇ ਤੁਸੀਂ ਕਾਰਵਾਈ ਪਾ ਦਿਓ। ਜੇ ਉਹ ਕੱਲ੍ਹ ਨੂੰ ਉਹਦਾ ਐਫੀਡੇਵਿਟ ਦੇ ਕੇ ਇਹ ਗੱਲਾਂ ਮੰਨਣ ਲਈ ਤਿਆਰ ਹੈ, ਐਸਐਸਪੀ ਸਾਹਿਬ ਨੇ ਵੀ ਇਹ ਗੱਲ ਕੀਤੀ ਸੀਗੀ ਵੀ ਜਿਹੜਾ ਚਿੱਟਾ ਛੱਡਣਾ ਚਾਹੁੰਦਾ ਅਸੀਂ ਉਹਨੂੰ ਗਲ ਨਾਲ ਲਾਵਾਂਗੇ, ਅਸੀਂ ਇਹਨਾਂ ਦੀ ਜ਼ਿੰਮੇਵਾਰੀ ਚੱਕਾਂਗੇ। ਜਿਹੜੇ ਬੰਦੇ ਜ਼ਿੰਮੇਵਾਰੀ ਉਹ ਸਾਨੂੰ ਐਫੀਡੇਵਿਟ ਦੇਣ, ਉਸ ਤੋਂ ਬਾਅਦ ਅਸੀਂ ਕਹਾਂਗੇ ਵੀ ਇਹ ਨਹੀਂ ਕਰਦੇ। ਪਰ ਐਵੇਂ ਨਜਾਇਜ਼ ਸਾਰੇ ਪਿੰਡ ਨੂੰ ਚੱਕ ਕੇ ਲਿਆਉਣਾ, ਸਾਰਾ ਪਿੰਡ ਥੋੜ੍ਹਾ ਸਾਡਾ ਬਦਨਾਮ ਹੈ ਜੀ। ਕੁਝ ਚੁਣਿੰਦਾ ਲੋਕ ਇਹਨ ਕਰਦੇ ਨੇ, ਅਸੀਂ ਕੋਸ਼ਿਸ਼ ਕਰਾਂਗੇ ਉਹਨਾਂ ਨੂੰ ਹਟਾਉਣ ਦੀ। ਪਰ ਸਾਡੇ ਕੁਝ ਬੰਦੇ ਇਹੋ ਜਿਹੇ ਹੈਗੇ ਆ ਜਿਹੜੇ ਵਿੱਚੋਂ ਉਂਗਲਾਂ ਲਾ ਲਾ ਕੇ ਉਹਨਾਂ ਨੂੰ ਗੱਲ ਕਰਦੇ ਉਹਨਾਂ ਨੂੰ। ਇਹ ਹੈ ਸੀਗਾ ਰੰਜਿਸ਼ ਦਾ ਮਾਮਲਾ। ਸਾਨੂੰ ਰੰਜਿਸ਼ ਦੱਸੀ ਜਾਵੇ ਵੀ ਮੇਰੇ ਬ੍ਰਦਰ ਨੂੰ ਕਿਉਂ ਚੱਕਿਆ ਗਿਆ ਪੰਚ ਮੈਂਬਰ ਨੂੰ।
ਮੇਰੀ ਗੱਲ ਸੁਣ, ਇਹਨਾਂ ਨੇ ਕਿਹਾ ਗੱਡੀ, ਅਸੀਂ ਕਿਹਾ ਲੈ ਜਾਓ। ਇਹ ਕਹਿੰਦੇ ਸਾਡੇ ਭਤੀਜੇ ਦਾ ਵਿਆਹ, ਅਸੀਂ ਕਿਹਾ ਲੈ ਜਾਓ।
ਜੀ ਸਰ, ਠੀਕ ਹੈ।
ਹੁਣ ਨਾ ਅਸੀਂ ਤੁਹਾਨੂੰ ਕੀ ਪਤਾ ਸਾਡੇ ਕੋਲੇ ਕੀ ਟਰੈਪ ਤੇ ਕੀ ਕਿਹਦੀ ਕੀ ਇਨਫੋਰਮੇਸ਼ਨ, ਤੁਹਾਨੂੰ ਪਤਾ?
ਨਹੀਂ ਸਰ, ਸਾਨੂੰ ਨਹੀਂ ਪਤਾ। ਮੇਰੀ ਇੱਕ ਗੱਲ ਸੁਣੋ, ਠੀਕ ਹੈ, ਠੀਕ ਹੈ। ਆਹ ਮੰਨ ਲਓ ਬੰਦੇ ਤੁਸੀਂ ਲੈ ਪੰਚਾਇਤ ਮੈਂਬਰ ਹੈ, ਮੌਤਬਰ ਮੌਜੂਦਾ ਮੈਂਬਰ ਹੈ।
ਇਹਨੂੰ ਮੈਂ ਕੀ
ਕੀ ਸਰ, ਕੀ ਕਹਿਣਾ ਚਾਹੁੰਦੇ ਹੋ? ਸਵੇਰੇ ਸਵੇਰੇ ਇੱਕ ਮਤਲਬ ਇਹ ਰੇਡ ਕੀਤੀ।
ਮਾਨਯੋਗ ਐਸਐਸਪੀ ਸਾਹਿਬ ਬਠਿੰਡਾ ਵੱਲੋਂ ਪੰਜਾਬ ਸਰਕਾਰ ਦੀ ਐਂਟੀ ਡਰੱਗ ਕੈਂਪੇਨ ਦੇ ਤਹਿਤ ਪਹਿਲੇ ਸਟੈਪ ਦੇ ਵਿੱਚ ਆਇਡੈਂਟੀਫਿਕੇਸ਼ਨ ਕੀਤੀ ਗਈ ਕਿ ਕਿਹੜੇ-ਕਿਹੜੇ ਏਰੀਆਜ਼ ਹੈਗੇ ਜਿਨ੍ਹਾਂ ਦੇ ਵਿੱਚ ਨਸ਼ੇ ਦੀ ਸਮੱਸਿਆ ਜ਼ਿਆਦਾ ਹੈ, ਹੌਟ ਸਪੌਟ ਏਰੀਆਜ਼। ਉਹਦੇ ਵਿੱਚ 7 ਤੋਂ ਲੈ 7-8 ਜਗ੍ਹਾ ਹੈਗੀਆਂ ਜਿਨ੍ਹਾਂ ਦੀ ਆਇਡੈਂਟੀਫਿਕੇਸ਼ਨ ਅਸੀਂ ਕੀਤੀ ਜਿੱਥੇ ਪ੍ਰੋਬਲਮ ਜ਼ਿਆਦਾ ਆ ਰਹੀ ਹੈ। ਸੈਕੰਡ ਸਟੈਪ ਦੇ ਵਿੱਚ ਉਹਨਾਂ ਏਰੀਆਜ਼ ਨੂੰ ਡੋਮੀਨੇਟ ਕਰਨ ਵਾਸਤੇ ਸਾਡੇ ਵੱਲੋਂ ਕੈਸ਼ ਆਪਰੇਸ਼ਨ, ਸਪੈਸ਼ਲ ਨਾਕਾਬੰਦੀ, ਸਰਪ੍ਰਾਈਜ਼ ਚੈਕਿੰਗ ਕੀਤੀ ਜਾ ਰਹੀ ਹੈ। ਉਸੇ ਲੜੀ ਦੇ ਤਹਿਤ ਅੱਜ ਬਠਿੰਡਾ ਦੀ ਬਸਤੀ ਬੀੜ ਤਲਾਬ ਦੇ ਵਿੱਚ ਸੀਆਈਏ, ਸਿਟੀ ਪੁਲਿਸ ਤੇ ਰੂਰਲ ਪੁਲਿਸ ਵੱਲੋਂ ਜੁਆਇੰਟ ਸਰਚ ਆਪਰੇਸ਼ਨ ਕੀਤਾ ਗਿਆ, ਕੈਸ਼ ਆਪਰੇਸ਼ਨ ਕੀਤਾ ਗਿਆ। ਇਸ ਆਪਰੇਸ਼ਨ ਦੌਰਾਨ ਮੇਨ ਪਰਪਸ ਸੀਗਾ ਐਨਡੀਪੀਐਸ, ਇਲਿਸਿਟ ਲਿਕਰ ਤੇ ਹੋਰ ਜਿਹੜੇ ਬੰਦੇ ਸ਼ਰਾਰਤੀ ਬੰਦੇ ਆ, ਜਿਹੜੇ ਕਿ ਇਲੀਗਲ ਐਕਟੀਵਿਟੀਜ਼ ਦੇ ਵਿੱਚ ਇਨਵੋਲਵ ਨੇ, ਉਹਨਾਂ ਸਾਰਿਆਂ ਸੰਬੰਧੀ ਜਿਹੜੀ ਸਰਚ ਕੀਤੀ ਗਈ। ਇਸ ਸਰਚ ਦੌਰਾਨ ਅਸੀਂ ਤਕਰੀਬਨ 27 ਜਿਹੜੇ ਪਰਸਨ ਨੇ ਉਹਨਾਂ ਨੂੰ ਰਾਉਂਡ ਅਪ ਕੀਤਾ ਹੈ। 28 ਦੇ ਵੀ ਕਰੀਬ ਵਹੀਕਲ ਜਿਹੜੇ ਹੈਗੇ ਨੇ ਅਸੀਂ ਕਨਫਿਸਕੇਟ ਕੀਤੇ ਆ। ਇਹਨਾਂ ਵਹੀਕਲ ਸੰਬੰਧੀ ਉਹਨਾਂ ਦੇ ਮਾਲਕਾਂ ਨੂੰ ਜਾਂ ਜਿਹੜੇ ਓਨਰਸ ਹੈ ਉਹਨਾਂ ਨੂੰ ਉਹਨਾਂ ਦੇ ਡਾਕੂਮੈਂਟ ਸੰਬੰਧੀ ਵੈਰੀਫਿਕੇਸ਼ਨ ਲਈ ਬੁਲਾਇਆ। ਇਸ ਤੋਂ ਇਲਾਵਾ ਜਿਹੜੇ ਪਰਸਨ ਡਿਟੇਨ ਕੀਤੇ ਨੇ ਉਹਨਾਂ ਦੇ ਪਰਸਨਲ ਸਰਚ ਡੋਜ਼ੀਅਰ ਤਿਆਰ ਕੀਤੇ ਜਾ ਰਹੇ ਨੇ ਤੇ ਉਹਨਾਂ ਦੇ ਪ੍ਰੀਵੀਅਸ ਰਿਕਾਰਡ ਮੁਤਾਬਕ ਉਹਨਾਂ ਦੇ ਖਿਲਾਫ ਜਿਹੜੀ ਬਣਦੀ ਪ੍ਰੀਵੈਂਟਿਵ ਐਕਸ਼ਨ ਹੈ ਉਹ ਵੀ ਲੈਤਾ ਜਾ ਰਿਹਾ।
ਵਹੀਕਲ ਹੈ ਜਿਹੜੇ, ਵਹੀਕਲ ਕੀ ਲੱਗਦੇ ਕਿਸ ਤਰ੍ਹਾਂ ਦੇ ਕੋਈ?
ਮੋਸਟਲੀ ਮੋਟਰਸਾਈਕਲ ਨੇ, ਮੋਟਰਸਾਈਕਲ ਦੇ ਜਿਨ੍ਹਾਂ ਦੇ ਨੰਬਰ ਬਿਨਾਂ ਨੰਬਰ ਪਲੇਟ ਜਾਂ ਉਹਨਾਂ ਕੋਲ ਮੌਕੇ ਤੇ ਉਹਨਾਂ ਕੋਲ ਕਾਗਜ਼ ਨਹੀਂ ਸੀਗੇ, ਉਹਨਾਂ ਸਾਰੇ ਵਹੀਕਲਸ ਨੂੰ ਕਨਫਿਸਕੇਟ ਕੀਤਾ ਤੇ ਉਹਨਾਂ ਨੂੰ ਹਦਾਇਤ ਕੀਤੀ ਕਿ ਆਪਣੇ ਜਿਹੜੇ ਸੰਬੰਧਿਤ ਜਿਹੜੇ ਡਾਕੂਮੈਂਟਸ ਨੇ ਉਹ ਲੈ ਕੇ ਆਉਣ। On the basis of verification ਜਿਹੜੇ ਹੈਗੇ ਵਹੀਕਲ ਰਿਲੀਜ਼ ਕੀਤੇ ਜਾਣਗੇ। ਜਿਹੜੇ ਵਹੀਕਲ ਚੋਰੀ ਦੇ ਹੋਣਗੇ ਉਹਨਾਂ ਤੇ ਮੁਕੱਦਮਾ ਦਰਜ ਕੀਤਾ ਜਾਊਗਾ। ਜਿਹੜੇ ਵਹੀਕਲਸ ਬਿਨਾਂ ਨੰਬਰ ਪਲੇਟ ਜਾਂ ਵਿਦਆਊਟ ਓਨਰਸ ਹੈਗੇ ਨੇ ਉਹਨਾਂ ਨੂੰ relevant section of Motor Vehicle Act ਤਹਿਤ ਕਨਫਿਸਕੇਟ ਕੀਤਾ ਜਾਊਗਾ।
ਸਦਰ ਤਾਂ ਯਾਰ, ਸਦਰ ਥਾਣਾ ਤਾਂ ਸਾਰਾ ਦੇ ਸਾਰਾ ਹੀ ਵਿਕਿਆ ਪਿਆ ਜੀ। ਹੁਣ ਸਦਰ ਵਾਲੇ ਜਿਹੜੇ ਨੇ, ਸਦਰ ਵਾਲੇ ਕੋਈ ਖਬਰ ਜਾ ਵੜਦੀ ਚੱਕਣ ਵਾਸਤੇ, ਸਦਰ ਦਾ ਐਸਐਚਓ ਤੱਕ ਵੀ ਯਾਰ ਵਿਕਿਆ ਪਿਆ। ਇਹ ਗੱਲ ਕਹਿੰਦੇ ਆ ਯਾਰ, ਮਹੀਨਾ ਲੈਂਦਾ ਪੂਰਾ ਜੀ। ਗੱਲ ਕਰ ਲਓ, 5 ਦਿਨ ਹੋ ਗਏ ਮੈਨੂੰ ਦੋ ਐਪਲੀਕੇਸ਼ਨਾਂ ਦਿੱਤੇ ਨੂੰ ਹੋ ਗਏ ਵੀ ਮੈਂ ਇੱਕ ਮਿੰਟ।
ਆ ਜਾ, ਇੱਧਰ ਆ ਜਾਓ, ਇੱਧਰ।